ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਉਹ ਆਪਣਾ ਉੱਤੇ ਨੰਬਰ ਚੱਲੀ ਜਾਂਦਾ ਤੇ ਮਹਿੰਦੀ ਰੰਗੇ ਅੱਖਰਾਂ 'ਚ ਅਠਾਨਵੇਂ ਇੱਕ ਅਠਤਾਲੀ ਵਾਲਾ, ਸੰਤਾਲੀ ਛੇ ਸਤਾਨਵੇਂ ਵਾਲਾ। ਤੇ ਕਿਸੇ ਨੇ ਵੀ ਐਡ ਲਾਉਣੀ ਹੈ, ਲੰਮ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੇ ਵੀਡੀਓ ਲਾਈਕ ਕੇ ਸ਼ੇਅਰ, ਕਮੈਂਟ, ਚੈਨਲ ਫੋਲੋ ਕਰ ਦਿਆ ਕਰੋ। ਤੇ ਵੀਰੇ ਆ ਟਰਾਲਾ ਫਗਵਾੜਾ ਏਰੀਆ ਦੇ ਵਿੱਚ ਟਰਾਲਾ ਖੜਾ ਸੋਲਾਂ ਫੁੱਟਾ, ਪੂਰਾ ਭਾਰਾ ਟਰਾਲਾ ਬਣਿਆ। ਸਾਰੇ ਵੀਰ ਭਾਈ ਵੇਖ ਲਓ ਤੇ ਸਾਰੀ ਜਾਣਕਾਰੀ ਲੈ ਕੇ ਆਪਾਂ ਦੂਜਾ ਟਰਾਲਾ ਵੀਡੀਓ ਬਣਾਉਂਦੇ ਹੁੰਦੇ ਆ। ਬਾਈ ਚੌਵੀ ਦੇ ਬੈਰਿੰਗਾਂ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟਦਾ ਤੇ ਲੇਜ਼ਰ ਕੱਟਦਾ ਇਹਦਾ ਬੈੱਡ ਆ ਤੇ ਦੋ ਫੁੱਟ ਇਹਦੀ ਵਾੜ ਆ ਤੇ ਦਸ ਇੰਚੀ ਚਾਸੀ ਆ ਥੱਲੇ ਵਾਲੀ ਤੇ ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ। ਤੇ ਪੂਰਾ ਭਾਰੀ ਟਰਾਲੀ, ਰੱਸੇ ਕੱਸਣ ਵਾਲੀ ਵੀ ਲਾਈ, ਇਕੱਠੇ ਕਰਨ ਵਾਲੀ ਵੀ ਲਾਈ ਆ। ਫਗਵਾੜਾ ਜ਼ਿਲ੍ਹੇ, ਫਗਵਾੜਾ ਏਰੀਏ ਦੇ ਵਿੱਚ ਟਰਾਲਾ ਖੜਾ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, ਬੇਲਚੇ ਲੱਗੀ, ਲਾਈਟਾਂ ਸ਼ਾਈਟਾਂ ਲੱਗਾ, ਫੁੱਲ ਮੋਡੀਫਾਈ ਟਰਾਲਾ। ਲੇਜ਼ਰ ਕੱਟ ਦਾ ਇਹਦਾ ਬੈੱਡ ਬਣਾਇਆ ਬਣਿਆ ਪਲਾਜੋ ਕੱਟ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਤੇ ਇਹਦਾ ਰੇਟ ਵੀ ਦੱਸਦੇ ਤੁਹਾਨੂੰ। ਕੋਕਾ ਪੀ ਟਰਾਲਾ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਜਿਹੜਾ ਫਗਵਾੜਾ ਏਰੀਏ ਦੇ ਵਿੱਚ ਟਰਾਲਾ ਖੜਾ, ਲੁਧਿਆਣੇ ਦੇ ਕੋਲੇ ਆ ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਚਾਰ ਮਾਡਲ ਟਰੈਕਟਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੜਾ ਤੇ ਪੰਜ ਸੌ ਪਝੱਤਰ ਆ ਤੇ ਦੋ ਹਜ਼ਾਰ ਚਾਰ ਮਾਡਲ ਆ। ਮਗਰਲੇ ਟਾਇਰ ਹੈਗੇ ਚਾਲੀ ਪੰਤਾਲੀ ਬੈਠੇ ਪੰਜਾਹ ਪੈਸੇ ਤੇ ਟਾਪ ਲਿੰਕ ਨਾਲ, ਡਾਵਰ ਨਾਲ ਆ, ਛਤਰੀ ਲੱਗੀ ਹੈ ਕੱਪੜੇ ਵਾਲੀ। ਮੂਹਰਲੇ ਬੁਸ਼ਾਂ ਦਾ ਤੇ ਹਿੱਸੇ ਦਾ ਕੰਮ ਸਾਰਾ ਹੋਇਆ। ਇੰਜਣ ਗੇਅਰ ਦਾ ਜਮਾਂ ਓਕੇ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਇਹਨਾਂ ਵੀਰਾਂ ਨੇ ਟਰੈਕਟਰ ਵੱਡਾ ਲੈਣਾ ਤਾਂ ਵੇਚ ਰਹੇ ਆ ਤੇ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਖੜਾ ਟਰੈਕਟਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਕਿਸੇ ਵੀ ਵੀਰ ਭਾਈ ਨੇ ਚੀਜ਼ ਲੈਣੀ ਹੋਵੇ ਆਪਣੇ ਨਾਲ ਸੰਪਰਕ, ਜਾਂ ਕੋਕਾ ਪੀ ਟਰੈਕਟਰ ਆ, ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਚਾਰੇ ਟਾਇਰ ਨਵੇਂ ਆ। ਕਿਸੇ ਦੇ ਘਰੇ ਆ ਕੇ ਵੀਡੀਓ ਬਣਾਉਣੀ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ ਤੇ ਉਹ ਆਪਣਾ ਮੁੱਢ 'ਚ ਨੰਬਰ ਚੱਲੀ ਜਾਂਦਾ ਕਿੱਥੋਂ ਵੀਡੀਓ ਸ਼ੁਰੂ ਹੁੰਦੀ ਆ। ਤੇ ਇਹਦਾ ਰੇਟ ਹੈਗਾ ਚਾਰ ਦੋ ਲੱਖ ਤੇ ਦਸ ਹਜ਼ਾਰ ਰੁਪਈਆ, ਦੋ ਲੱਖ ਦਸ ਹਜ਼ਾਰ। ਚੌਵੀ ਮਾਡਲ ਟਰੈਕਟਰ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਚਾਰ ਸੌ ਘੰਟਾ ਟਰੈਕਟਰ ਸਾਰਾ ਚੱਲਿਆ ਵਾ ਤੇ ਪਹਿਲੀ ਪਾਰਟੀ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ ਤੇ ਸਪੈਸ਼ਲ ਐਡੀਸ਼ਨ ਟਰੈਕਟਰ ਆ ਤੇ ਚਾਰ ਸੌ ਘੰਟਾ ਹੀ ਚੱਲਿਆ ਸਿਰਫ, ਦੋ ਹਜ਼ਾਰ ਚੌਵੀ ਮਾਡਲ ਆ। ਅਠਾਨਵੇਂ ਪੈਸੇ ਟਾਇਰ ਪਏ ਆ ਇਹਦੇ ਤੇ ਵੀਰ ਬਾਹਰ ਚੱਲੇ ਆ ਤਾਂ ਵੇਚ ਰਹੇ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਸਾਰੇ ਵੀਰ ਭਾਈ ਵੇਖ ਲਓ ਤੇ ਕੋਕਾ ਵੀ ਟਰੈਕਟਰ ਆ ਤੇ ਪਹਿਲੀ ਪਾਰਟੀ ਆ, ਕਾਗਜ਼ ਪੱਤਰ ਸਾਰੇ ਓਕੇ ਆ ਟਰੈਕਟਰ ਦੇ ਤੇ ਫਸਟ ਪਾਰਟੀ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਟਾਪ ਲਿੰਕ ਨਾਲ ਆ, ਡਾਵਰ ਨਾਲ ਆ, ਤੇ ਫੱਟੀ ਤੋਂ ਨਾ ਡਾਵਰ ਤੋਂ ਵੀ ਨਹੀਂ ਰੰਗ ਲਿਆ, ਨਾ ਟਾਪ ਲਿੰਕ ਦਾ ਜੇ ਜੋੜੀ ਪਾਈ ਨਹੀਂ। ਤੇ ਇੰਜਣ ਗੇਅਰ ਦਾ ਜਮਾਂ ਓਕੇ ਆ ਜਮਾਂ ਟਰੈਕਟਰ। ਚਾਰ ਸੌ ਘੰਟੇ ਦੇ ਵਿੱਚ ਕੀ ਹੋਣਾ ਹੁੰਦਾ ਟਰੈਕਟਰ ਨੂੰ? ਕੁਛ ਨਹੀਂ ਹੁੰਦਾ। ਤੇ ਫੋਰ ਬਾਈ ਫੋਰ ਆ। ਤੇ ਇਹਦਾ ਰੇਟ ਹੈਗਾ ਟਰੈਕਟਰ ਦਾ ਦਸ ਲੱਖ ਤੇ ਸੱਤਰ ਹਜ਼ਾਰ ਰੁਪਈਆ, ਦਸ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਉੱਨੀ ਸੌ ਅਠਾਸੀ ਮਾਡਲ ਜੀਪ ਆ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖੜ੍ਹੀ ਹੈ ਇਹ। ਅੱਡੋ ਅੱਡ ਏਰੀਆ 'ਚ ਲੈ ਕੇ ਆਏ ਚੀਜ਼ਾਂ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀਪ ਖੜ੍ਹੀ ਆ, ਪੰਜਾਬ ਨੰਬਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਜੀਪ ਆ ਤੇ ਪੇਂਟ ਹੋਇਆ ਵਾ ਨਵਾਂ, ਤੇ ਟਾਇਰ ਨਵੇਂ ਪਾਏ ਵੇ ਆ, ਤੇ ਕੱਪੜਾ ਨਵਾਂ ਲੱਗਿਆ, ਸੀਟ ਕਵਰ ਨਵੇਂ ਚੜ੍ਹੇ ਵੇ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਇਹਦਾ ਇਹਦਾ ਰੇਟ ਫੋਨ 'ਤੇ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਤੇ ਰੇਟ ਫੋਨ 'ਤੇ ਕਰ ਸਕਦੇ ਆ। ਉੱਨੀ ਸੌ ਅਠਾਸੀ ਮਾਡਲ ਆ, ਫੌਜੀ ਰੰਗਾ ਰੰਗ ਪੇਂਟ ਨਵਾਂ ਹੋਇਆ ਵਾ, ਸਟਿੱਕਰ ਸਟਿੱਕਰ ਅਜੇ ਲਾਉਣ ਵਾਲੇ ਵੇ ਆ। ਇੰਜਣ ਗੇਅਰ ਦੀ ਓਕੇ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਉੱਥੇ ਖੜ੍ਹੀ ਆ। Video like, share, comment, channel follow. Rate phone 'ਤੇ ਇਹਦਾ।